ਮੈਂ ਜਾ ਕੇ ਪਾਉਣਾ ਰੰਗ ਚ ਭੰਗ।
ਓਏ ਓਏ।
ਲੈ।
ਭਰਜਾਈ।
ਆ ਬੈਠਾ।
ਉਹ ਬੱਲੇ।
ਚੁੱਲ੍ਹੇ 'ਚ ਹੱਥ ਮਾਰੀ ਜਾਂਦਾ।
ਭਰਜਾਈ।
ਨਾ ਵੇ, ਤੈਨੂੰ ਕਿੰਨੀ ਵਾਰ ਕਿਹਾ ਕੋਈ ਰਿਸ਼ਤਾ ਕਰਾ ਲੈ, ਹੈ?
ਨਿਉੜਾ ਪੈ ਗਿਆ ਘਰੇ, ਲੈ ਦੋ ਡੋਟਰੂ ਉਹ ਵੀ ਉਲਝੀਆਂ ਰਹਿੰਦੀਆਂ ਵੀ ਟਾਈਮ ਨਾਲ ਚਾਹ ਪਾਣੀ ਫੜਾਓ ਬੰਦੇ ਨੂੰ।
ਆ ਗਏ ਜੀ ਤੁਸੀਂ?
ਹਾਂਜੀ।
ਵੱਢ ਹੀ ਦਿੰਦੇ ਆ ਸਾਰਾ ਗੋਹਾ, ਬਾਹਲੇ ਚੰਦਰੇ ਪਸ਼ੂ ਦਾ।
ਗੇਜੇ ਦੇ ਬਾਪੂ।
ਹਾਂ ਗੇਜੇ ਦੇ ਮੰਮੀ।
ਮੈਂ ਤਾਂ ਐਂ ਕਹਿੰਦੀ ਸੀਗੀ ਵੀ ਜਾਂ ਤਾਂ ਥਾਂ ਇਹਨਾਂ ਦਾ ਪੱਕਾ ਕਰਾ ਦਿਓ।
ਅੱਛਾ।
ਜਾਂ ਉਹ ਗੱਦੇ ਜੇ ਹੁੰਦੇ ਨੇ ਜਿਹੜੇ, ਉਸ ਤੇ ਆਖ ਦੋ ਭਾਈ ਮੈਥੋਂ ਨਹੀਂ ਹੁੰਦਾ, ਮਿੱਟੀ 'ਚ ਹੱਥ ਮਾਰਿਆ ਜਾਂਦਾ, ਮੈਨੂੰ ਤਾਂ ਚੜ੍ਹਦੀ ਹੈਗੀ।
ਚਾਰ ਪਸ਼ੂ ਆ, ਪੱਕਾ ਕਰਾਉਣ ਨੂੰ ਕੀ ਹੋਇਆਗਾ? ਕਿਸੇ ਦਾ ਥਣ ਮਲਿਆ ਜਾਊ ਐਵੇਂ।
ਬਹੂ ਤਾਂ ਉਹੀ ਨਹੀਂ ਹੱਥ ਲਾਉਂਦੀ, ਮੈਥੋਂ ਹੁਣ ਹੁੰਦਾ ਨਹੀਂ, ਮੇਰੀ ਢੂਹੀ ਦੁਖਦੀ ਰਹਿੰਦੀ ਹੈਗੀ।
ਉਹ ਫਿਰ ਹਲੇ ਨਹੀਂ ਹੁੰਦਾ, 12ਵਾਂ 13ਵਾਂ ਮਹੀਨਾ, ਕੋਈ ਫਸਲ ਨਹੀਂ ਆਏਗੀ, ਰੇਹਾਂ ਸਪਰੇਆਂ ਤਾਂ ਪੂਰੀਆਂ ਨਹੀਂ, ਕਿੱਥੋਂ ਪੱਕੇ ਕਰਦੇ, ਕਿੱਥੋਂ ਗੱਦੇ ਲਿਆਵਾਂਗੇ?
ਚੱਲ ਹੋਰ ਠਹਿਰ ਜਾਂਦੇ ਆ 6 ਮਹੀਨੇ।
ਨਹੀਂ, 6 ਮਹੀਨੇ ਦੀ ਗੱਲ ਤਾਂ 2 ਮਹੀਨੇ ਦੀ ਆ, ਵੀ ਉਹ ਵੀ ਕੰਮ ਟੇਢਾ ਹੀ ਆ, ਉਹ ਮੁਸ਼ਕ ਮਾਰਨ ਲੱਗ ਜਾਂਦੇ, ਦੂਜੇ ਤੀਜੇ ਦਿਨ ਧੋਣੇ ਪੈਂਦੇ ਥੱਲੋਂ। ਇਹਦਾ ਫੌੜੇ ਨਾਲ ਹਟਾ ਕੇ ਐਂ ਇਕੱਠਾ ਕਰ ਦਿਆ ਕਰੋ, ਸਾਰਾ ਢੇਰੀਆਂ ਬਣਾ ਦਿਆ ਕਰੋ।
ਹੁਣ ਤਾਂ ਉਹ ਮੰਨਾ ਆਇਆ ਸੀ ਉਦਣ, ਮੇਰਾ ਉਹਨੂੰ ਕਹਿਣ ਨੂੰ ਜੀ ਕਰਦਾ ਸੀ ਵੀ ਉਹਨਾਂ ਦੇ ਵਾਧੂ ਪਏ ਨੇ ਦੋ ਤਿੰਨ ਗੱਦੇ ਜੇ।
ਉਹ ਐਵੇਂ ਲਾਲਚ ਨੂੰ ਉਹ ਤੁਰਿਆ ਫਿਰਦਾ, ਉਹ ਮੇਰੇ ਕੋਲ ਵੀ ਇੱਕ ਦਿਨ ਆਇਆ ਸੀ ਉੱਥੇ ਖੇਤ, ਕਹਿੰਦਾ ਮੈਨੂੰ ਰਿਸ਼ਤਾ ਹੀ ਕਰਾ ਦੇ ਕਿਤੋਂ ਲੈ।
ਅੱਛਾ।
ਹਾਂ।
ਹੁਣ ਹੋਊਗਾ ਰਿਸ਼ਤਾ?
ਉਹੀ ਤਾਂ ਗੱਲ ਆ, ਰਿਸ਼ਤਾ ਭਾਲਦੇ ਹੈਗੇ ਲੋਕ।
ਵੀ।
ਚੰਗੇ ਭਲਿਆਂ ਨੂੰ ਰਿਸ਼ਤਾ ਹੁੰਦਾ, ਮਾੜੀ ਮੋਟੀ ਗੌਰ ਰੱਖਿਆ ਕਰੋ, ਕੋਈ ਹੋਰ ਨਾ ਚੰਦ ਚਾੜ੍ਹ ਜਿਓ।
ਨਾ ਨਾ।
ਬਾਹਲੇ ਗੇੜੇ ਜੇ ਮਾਰਦਾ ਨੇ, ਪਰਾਂ ਹੋ ਫੋਸ ਕੇ।
ਲੈ ਮੇਰੀ ਗੱਲ ਸੁਣ ਲੈ। ਇਹੋ ਜਿਹਾ ਫਿਕਰ ਨਾ ਕਰ ਤੂੰ, ਇਹ ਤੂੰ ਗੱਲ ਮੇਰੇ ਤੇ ਛੱਡ। ਠੀਕ ਹੈ ਕਿ ਨਹੀਂ?
ਠੀਕ ਆ।
ਤੇ ਰਹੀ ਗੱਲ ਮੰਨੇ ਦੀ, ਮੰਨੇ ਦੀ ਕੀ ਹਿੰਮਤ ਹੈ ਵੀ ਆਪਣੇ ਘਰ ਬੰਨੀ ਝਾਕ ਕੇ ਜਾਵੇ।
ਉਹ ਕੋਈ ਪਤਾ ਨਹੀਂ ਹੁੰਦਾ ਅੱਜ ਕੱਲ ਮਾਹੌਲ।
ਚੱਲ ਚੰਗਾ ਹੈ, ਬੱਠਲ ਚ ਪਾ ਦੀਂ, ਮੈਂ ਤਾਂ ਜਾਂਦੀ ਹਾਂ।
ਲਿਆ ਬੱਠਲ ਚੱਕ ਕੇ।
ਹੋਰ ਹੀ ਗੱਲਾਂ ਲੈ ਕੇ ਬਹਿ
ਜਿਹੜੀ ਗੱਲ ਮੰਨਦੇ ਕਾਹਨੂੰ ਹੈਗੇ ਜਵਾਕ।
ਮਿੰਦੀ ਜੀ, ਰੋਟੀ ਲਿਆਓ ਜੀ। ਆ ਜਾਓ ਜੀ ਜਲਦੀ, ਭੁੱਖ ਲੱਗੀ ਪਈ ਆ।
ਲਿਆਉਣੀ ਆ ਜੀ, ਤੁਸੀਂ ਤਾਂ ਉਹੀ ਰੌਲਾ ਪਾਈ ਜਾਂਦੇ ਹੁੰਦੇ ਹੋ। ਆ ਲੈ ਫੜੋ, ਚੌਲ ਬਣਾਏ ਮੈਂ ਤਾਂ।
ਚਲ ਵਧੀਆ ਕਰਿਆ, ਅੱਜ ਮੇਰਾ ਵੀ ਰੋਟੀ ਨੂੰ ਜੀ ਨਹੀਂ ਕਰਦਾ ਸੀ, ਅੱਜ ਚੌਲ ਹੀ ਖਾਵਾਂਗੇ ਅੱਜ। ਆ ਲਓ, ਲੈ ਪਹਿਲਾਂ ਚਮਚਾ ਤੁਸੀਂ ਲਾਓ ਜੀ।
ਹਾਏ, ਦੋਹੇ ਜਾਣੇ ਬੈਠੇ ਕਰੀ। ਹਾਏ ਓਏ, ਚੌਲ ਖਾਈ ਜਾਂਦੇ।
ਪਾਤਾ ਓਏ ਚਮਚਾ ਮੂੰਹ ਚ, ਮੈਂ ਜਾ ਕੇ ਪਾਉਣਾ ਰੰਗ ਚ ਭੰਗ।
ਚੌਲ ਤਾਂ ਬਾਹਲੇ ਸਵਾਦ ਬਣਾਈ ਹੈ ਜੀ ਤੁਸੀਂ।
ਚੰਗਾ, ਐਵੇਂ ਝੂਠੀਆਂ ਤਾਰੀਫਾਂ ਨਾ ਕਰੀ ਜਾਇਆ ਕਰੋ।
ਨਾ ਨਾ, ਝੂਠੀ ਦੀ ਛੋਟੀ ਥੋੜਾ ਕਰਨੀ ਹੈ ਜੀ।
ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ਼੍ਰੀ ਅਕਾਲ ਜੇਠਾ।
ਕਿਵੇਂ ਚੌਲ ਖਾਈ ਜਾਂਦੇ ਹੋ ਫਿਰ?
ਲੈ ਜੇਠਾ, ਇਹ 'ਚ ਕਿਹੜੀ ਵਾਲੀ ਵੱਡੀ ਗੱਲ ਹੈ?
ਹਾਂ।
ਤੂੰ ਵੀ ਆਪਣੇ ਵੀਰ ਨਾਲ ਬੈਠ ਕੇ ਖਾ ਲੈ।
ਚੱਲ ਫਿਰ ਖਾ ਲੈਨੇ।
ਆ ਜਾ ਮੰਨਿਆ ਤਾਂ, ਆ ਜਾ ਯਾਰ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਹਾਂ, ਬਣਾ ਲਿਆ ਫਿਰ। ਹੈ ਓਏ ਆਏ।
ਬਹਿ ਜਾ ਬਹਿ ਜਾ, ਲੋਟੋ ਕੇ ਬਹਿ ਖਾ ਚੌਲ, ਤੇਰੀ ਭਰਜਾਈ ਨੇ ਬਣਾਏ ਅੱਜ।
ਬੜੀ ਰਾਸ਼ੀ ਮਿਲਦੀ ਆ ਪਤੰਦਰੋਂ, ਇੱਕ ਪਲੇਟ ਚ ਹੀ ਖਾਈ ਜਾਂਦੇ।
ਆਈ ਆ ਪਰ ਸਾਡਾ ਪਿਆਰ ਹੀ ਵਾਲਾ।
ਹੂੰ। ਇਹਨਾਂ ਦੀ ਕੀ ਲੋੜ ਸੀਗੀ ਜੀ?
ਸੱਚੀ ਮੰਨੇ, ਮੈਨੂੰ ਤਾਂ ਤੇਰਾ ਬਾਹਲਾ ਹੀ ਮੋਹ ਆਉਂਦਾ ਹੈ। ਮੈਂ ਤਾਂ ਬਸ ਮੈਂ ਬੀਬੀ ਤੋਂ ਡਰਦੀ ਕਹਿ ਦੇਣੀ ਆ।
ਬਹੁਤ ਸਵਾਦ ਬਣਾਏ।
ਲੈ ਫਿਰ ਇੱਕ ਚਮਚਾ ਹੋਰ ਖਾ ਲੈ।
ਜੇ ਕਿਤੇ ਤੁਸੀਂ ਐਂ ਖਵਾਉਂਦੇ ਰਹੇ ਨਾ, ਮੈਂ ਤਾਂ ਪ੍ਰਾਂਤ ਖਾ ਲਿਆ।
ਢਿੱਡ ਆਫਰ ਜੂਗਾ।
ਉਹ ਚੱਲ ਹੁਣ ਮੈਂ ਖਵਾਉਣਾ ਤੈਨੂੰ, ਇਹ ਆ ਲੈ।
ਓਏ ਓਏ, ਕੀ ਕਰੀ ਜਾਂਦਾ? ਨੱਕ 'ਚ ਹੀ ਪਾਈ ਜਾਂਦਾ।
ਉਹ ਕੁਛ ਨਹੀਂ ਯਾਰ, ਕੁਛ ਨਹੀਂ।
ਕਿੱਧਰ ਫਿਰਦਾ ਸੁਪਨਿਆਂ 'ਚ ਤੁਰਿਆ?
ਉਹ ਨਹੀਂ ਯਾਰ ਬਾਈ, ਆਪ ਹੀ ਖਾਂਦਾ ਸੀ ਮੈਂ। ਹੋਰ ਫਿਰ?
ਵਧੀਆ ਵਧੀਆ।
ਹੂੰ। ਉਹ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਆਪਾਂ ਉਹ ਰਾਜੇ ਤੇ ਵੀ ਮਿੱਟੀ ਪਵਾ ਦੀ ਆਪਣੇ ਖੇਤਾਂ ਵਾਲੇ ਤੇ।
ਉਹ ਪਵਾਵਾਂਗੇ ਆਪਾਂ। ਕਰਿਆ ਮੇਰੀ ਹੋਈ ਆ ਬੰਦੇ ਨਾਲ ਗੱਲ।
ਹੂੰ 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 ਹੂੰ।
ਪਵਾ ਦਾਂਗੇ ਆਪਾਂ। ਹਾਂ।
ਆਈ ਨਹੀਂ ਭਰਜਾਈ ਚਾਹ ਲੈ ਕੇ?
ਆਊਗੀ, ਕਹਿ ਰੱਖਿਆ।
ਜੱਖਣਾ ਵੱਢ ਰੱਖੀ ਜਵਾਕਾਂ ਨੇ ਦੱਸ, ਜੇ ਆਪ ਖਾਣੇ ਹੁਣ ਫੇਰ ਪਤਾ ਲੱਗੇ ਲੈ, ਕਿੱਡੇ ਕਿੱਡੇ ਡੱਕੇ ਪਏ ਆ, ਕਿਸੇ ਪਸ਼ੂ ਦੇ ਮੂੰਹ 'ਚ ਕਸੀਰ ਲੱਗ ਗਿਆ ਲੈ।
ਬਾਪੂ ਯਾਰ, ਮੈਂ ਆਪੇ ਕਰ ਲੂੰ, ਕਿਉਂ ਮੱਥਾ ਮਾਰੀ ਜਾਂਦਾ?
ਤੇ ਫਿਰ ਪੱਠੇ ਦਾ ਢੰਗ ਨਾਲ ਪਾ ਲਿਆ ਕਰੋ, ਹੱਥ ਮਾਰ ਲਿਆ ਕਰੋ ਪਸ਼ੂ ਖੋਲ ਕੇ।
ਕੱਲ ਤਾਂ ਤੇਰੀ ਨਿਗਾਹ ਬਣਾਈ ਆ, ਫਿਰ ਆਖੂੰ ਮੇਰੇ ਅੱਖ 'ਚ ਕਣ ਪੈ ਗਿਆ ਵਾ, ਫਿਰ ਮੈਨੂੰ ਇੱਥੇ ਲੈ ਜਾ, ਉੱਥੇ ਆ ਜਾ, ਤੰਗ ਕਰੀ ਜਾਂਦਾ।
ਮੈਥੋਂ ਤਾਂ ਇਹੋ ਜਿਹਾ ਕੁਝ ਜਰਿਆ ਨਹੀਂ ਜਾਂਦਾ, ਪਸ਼ੂ ਖੋਲਣ ਸਾਰ ਹੱਥ ਮਾਰਿਆ ਕਰੋ ਇਹਦੇ 'ਚ।
ਤੇ ਮੈਂ ਤੈਨੂੰ ਇੱਕ ਐਂ ਪੁੱਛਦਾ ਸੀ, ਉਹ ਪਟਵਾਰੀ ਆਇਆ ਸੀ, ਕਿਵੇਂ ਕਰਿਆ ਉਹਦਾ? ਪੈਲੀ ਦਾ ਲਿਖਵਾਤੀ ਸੀ ਆਪਣੇ ਵਾਲੀ?
ਲਿਖਵਾਤੀ ਸੀ ਉਹ ਤਾਂ ਆਪਣੀ, ਜਿੰਨਾ ਝੋਨਾ ਦਾ ਵੈਸੇ ਉਹਨਾਂ ਲਿਖਵਾਤਾ।
ਆਪਣੇ ਨਾਲ ਸਾਰਾ ਲਿਖਾਣ ਦਾ ਆਪਣੇ ਮੱਥੇ ਤਾਂ ਯਾਰ, ਆਪਣੇ ਮੱਥੇ ਨੱਕਾ ਟੁੱਟਿਆ ਸੀ, ਆਪਣਾ ਤਾਂ ਕਿੰਨਾ ਵਾਹਣ ਵਾ।
ਸਾਰਾ ਥੋੜੀ ਲਿਖਾਇਆ ਜਾਂਦਾ। ਤੇ ਫਿਰ ਤੂੰ ਵੀ ਮਾੜਾ ਮੋਟਾ ਪਟਵਾਰੀ ਪਟੂਰੀ ਕੋਲ ਜਾ ਵੜਿਆ ਕਰ।
ਉਹ ਮੈਨੂੰ ਯਾਰ, ਮੈਂ ਤਾਂ ਹੁਣ ਕੰਮ ਧੰਦੇ 'ਚ ਸੌ ਫਿਰਦਾ ਯਾਰ, ਤੂੰ ਆ ਤੇਰੀ ਜਾਣ ਪਛਾਣ ਪਟਵਾਰੀ ਨਾਲ।
ਤੇ ਉਹ ਜਿਹੜਾ ਆਪਣਾ ਜਾਮਣ ਵਾਲਾ ਕਿੱਲਾ, ਉਹਦੇ ਚ ਦੋਗੀਆਂ ਜਿਹੀਆਂ ਵਾਹਵਾ ਬੈਠੀਆਂ ਪਈਆਂ, ਕੋਈ ਬਿਮਾਰੀ ਬਮੂਰੀ ਤਾਂ ਨਹੀਂ ਪੈ ਗਈ?
ਉਹ ਮੈਂ ਸਪਰੇਅ ਕਰਤੀ ਬਾਪੂ।
ਕਰ ਵੀ ਦਿੱਤੀ?
ਹਾਂ ਹਾਂ, ਉਹ ਮੈਂ ਕਰਤੀ, ਮੈਂ ਕੱਲ ਲੈ ਆਇਆ ਸੀ, ਕਰਵਾਤੀ ਢੋਲਣ ਵਾਲੇ ਤੋਂ।
ਮਾੜਾ ਗੇੜਾ ਮਾਰ ਲਈ, ਦੋਗੀਆਂ ਬਹੁਤ ਬੈਠੀ ਪਿੰਜ ਕੇ ਸਾਰਾ ਝੋਨਾ ਡਿੱਗ ਪਿਆ।
ਨਹੀਂ ਨਹੀਂ, ਉਹਦੀ ਟੈਨਸ਼ਨ ਲੈ ਤੂੰ, ਬਾਂਹ ਜ਼ਰੂਰ ਰਖਵਾ ਦੀ, ਠੀਕ ਹੈ ਨਾ?
ਕੋਈ ਨਹੀਂ, ਲਿਖਵਾ ਦੂੰ।
ਤੇ ਇੱਕ ਅੱਜ ਉਹ ਆਏ ਖੜੇ ਸੀ ਨੱਕਾ ਜਿਹਾ ਮਿੱਟੀ ਵਾਲੇ, ਤੇ ਉਹ
ਉਹ ਤਾਂ ਪਾਈ ਜਾਂਦੇ ਮਿੱਟੀ, ਉਹ ਤਾਂ ਗੱਲ ਹੋ ਗਈ ਮੇਰੀ। ਆ ਮਾਰ ਹੱਥ ਮਾੜਾ ਜਿਹਾ ਮੇਰੇ, ਕੋਈ ਕਣਕ ਕੁਣਕ ਨਾ ਪੈ ਜੇ।
ਬਸ ਠੀਕ ਹੈ। ਠੀਕ ਆ।
ਮੈਂ ਪਾਣੀ ਪੀ ਲਾਂ ਮੈਂ।
ਚੱਲ ਤੂੰ ਬਹਿ ਜਾ, ਕੋਈ ਨਹੀਂ ਜਾ ਕੇ। ਠੀਕ ਆ। ਬੁੜਾ ਜਿਹਾ ਇਹਦਾ ਕਿੱਡਾ ਤੰਗ ਕਰਦਾ ਵੀ ਮੈਂ ਖੇਤ ਦਾ ਕਰਾਂ ਕਿ ਘਰ ਦਾ ਕਰਾਂ।
ਜੇਠ ਜੀ, ਜੇਠ ਜੀ, ਪਤਾ ਨਹੀਂ ਕਿੱਥੇ ਹੈ ਜੇਠ ਜੀ। ਲੈ ਉਹ ਬੈਠਾ ਜੇਠ ਤਾਂ। ਬੇ ਜੇਠਾ।
ਆ ਵੀ ਯਾਰ ਔਖਾ ਜਿਹਾ ਤਾਂ ਕੰਮ ਦੇਈ ਜਾਓ ਹਨਾ।
ਲੈ।
ਭਰਜਾਈ।
ਆ ਬੈਠਾ।
ਉਹ ਬੱਲੇ।
ਚੁੱਲ੍ਹੇ 'ਚ ਹੱਥ ਮਾਰੀ ਜਾਂਦਾ। ਨਾ ਵੇ, ਤੈਨੂੰ ਕਿੰਨੀ ਵਾਰ ਕਿਹਾ ਕੋਈ ਰਿਸ਼ਤਾ ਕਰਾ ਲੈ, ਹੈਂ?
ਓਏ ਤੂੰ ਸਾਰੀਆਂ ਚੀਜ਼ਾਂ ਛੱਡ ਭਰਜਾਈ, ਤੂੰ ਆ ਜਾ ਬੈਠ।
ਓਹੋ।
ਮਸਾਂ ਤਾਂ ਤੂੰ
ਮੈਂ ਬੈਠਦੀ ਤਾਂ ਹੈਗੀ ਆ, ਤੇ ਪਹਿਲਾਂ ਤੂੰ ਲੱਡੂ ਫੜ।
ਇਹ ਕਾਹਦੇ ਐ?
ਇਹ ਭਤੀਜਾ ਹੈ ਸੁੱਖ ਨਾਲ ਮੇਰੇ।
ਉਹ ਫਿਰ ਬਹਿ ਤਾਂ ਜਾ, ਬਾਹਲੀਆਂ ਬਾਹਲੀਆਂ ਵਧਾਈਆਂ ਤੈਨੂੰ।
ਤੈਨੂੰ ਵੀ ਵਧਾਈਆਂ। ਵੇ ਹੁਣ ਤੂੰ ਵੀ ਕਿਸੇ ਤੋਂ ਵਧਾਈਆਂ ਲੈਣ ਜੋਗਰਾ ਹੋ ਜਾ, ਕਹੀਂ ਛੜਾ ਰਹੇਗਾ, ਚੁੱਲ੍ਹੇ 'ਚ ਆਪ ਹੀ ਹੱਥ ਮਾਰੀ ਜਾਂਦਾ ਹੈਗਾ।
ਉਹ ਭਰਜਾਈ, ਸਾਨੂੰ ਤਾਂ ਤੇਰੇ ਤੋਂ ਹੀ ਉਮੀਦਾਂ ਨੇ। ਚੱਲ ਤੂੰ ਗੱਲ ਛੱਡ, ਐਂ ਦੱਸ ਖਾਣਾ ਕੀ ਐ?
ਮੈਂ ਖਾਣਾ ਕੁਛ ਨਹੀਂ ਹੈਗਾ, ਮੈਂ ਤਾਂ ਤੈਨੂੰ ਲੱਡੂ ਫੜਾਉਣ ਆਈ ਸੀ। ਬੀਬੀ ਕਹਿੰਦੀ ਚੱਲ ਦੋ ਕੁ ਉੱਧਰ ਫੜਾ ਆ ਹਨਾ, ਤਾਂ ਆ ਗਈ। ਨਾਲੇ ਬੀਬੀ ਉਡੀਕਦੀ ਹੋਊ, ਮੈਂ ਜਾਣੀ ਆ ਚੱਲ।
ਨਾ ਨਾ, ਇੰਨੇ ਚਿਰਾਂ ਬਾਅਦ ਘਰੇ ਆਈ ਐ, ਮੈਂ ਤਾਂ ਕੁਛ ਖਾਣ ਨੂੰ ਲੈਣਾ। ਉਹ ਨਾਲੇ ਤੈਨੂੰ ਉਹ ਸ਼ੈ ਖਵਾਉਂਗਾ ਜਿਹੜੀ ਅੱਜ ਤੱਕ ਤੂੰ ਕਦੇ ਖਾਧੀ ਨਹੀਂ।
ਤੂੰ ਮੈਨੂੰ ਇਹ ਜਿਹਾ ਕੀ ਖਵਾਏਂਗਾ?
ਉਹ ਤੂੰ ਦੇਖਦੀ ਤਾਂ ਜਾ।
ਲੈ, ਇਹ ਛੜੇ ਨੇ ਕੀ ਖੋਏ ਦੇ ਪਿੰਨੇ ਕੱਢ ਰੱਖੇ ਨੇ ਤੇ ਮੈਨੂੰ ਖਵਾਊਗਾ। ਲੈ ਦੇਖਦੇ ਆ ਭਲਾ ਕੀ ਖਵਾਉਂਦਾ ਅੱਜ।
ਆਹ ਲੈ, ਸਾਰੀ ਦੁਨੀਆ ਹੀ ਖਾਂਦੀ ਨੀ, ਆਪਾਂ ਹੀ ਖਾਂਦੇ ਆ। ਚੱਕ ਫੜ।
ਤੇ ਹਾਂ, ਇਹ ਤੇ ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਉਦੋਂ ਖਾਂਦੀ ਹੁੰਦੀ ਮੈਂ।
ਦੇਖ ਲੈ, ਬੁੱਝ ਲਈ ਨਾ ਤੇਰੇ ਮੈਂ ਦਿਲ ਦੀ ਗੱਲ ਸਾਰੀ।
ਤੈਂ ਤਾਂ ਬਚਪਨ ਯਾਦ ਕਰਾਤਾ ਮੇਰਾ।
ਹਾਂ ਹਾਂ, ਦੇਖ ਲਾ ਹੈਂ। ਤੇ ਨਾਲੇ ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਤੂੰ ਸਾਡੇ ਘਰੇ ਆਈ ਹੈ। ਹੋਰ ਕੀ ਕਰਾਂ, ਦੁੱਧ ਬਣਾ ਕੇ ਲਿਆਵਾਂ?
ਬਸ ਕੁਛ ਨਹੀਂ ਜੇਠਾ, ਤੇ ਲੈ ਆ ਹੁਣ ਤੂੰ ਖਾ ਲਈ। ਠੀਕ ਹੈ, ਮੈਂ ਚੱਲੀ ਆ। ਤੇ ਨਾਲੇ ਮੈਂ ਤੈਨੂੰ ਜਿਹੜੀ ਗੱਲ ਕਹੀ ਸੀ, ਉਹ ਤੇ ਗੌਰ ਕੀਤੀ ਰਿਸ਼ਤੇ ਬਾਰੇ?
ਇਹ ਕਾਹਨੂੰ ਲੈਣ ਤੇ ਆਉਂਦੀ ਹੈ?
ਵੀ ਜਦੋਂ ਮੈਂ ਰਿਸ਼ਤੇ ਦੀ ਗੱਲ ਕਰਦੀ, ਤੂੰ ਕੀ ਖੁਸਰ ਪੁਸਰ ਜਿਹੀ ਕਰਨ ਲੱਗ ਜਾਨਾ ਉੱਧਰ?
ਉਹ ਕੁਛ ਨਹੀਂ ਭਰਜਾਈ, ਮੈਂ ਤਾਂ ਤੇਰੇ ਨਾਲ ਹੀ ਆਂਗਾ, ਜਿਵੇਂ ਤੂੰ ਕਹੇਂਗੀ ਕਰ ਲਾਂਗੇ ਆਪਾਂ।
ਫਿਰ ਚਲਾਵਾਂ ਮੇਰੇ ਮਾਮੇ ਦੀ ਕੁੜੀ ਨਾਲ ਗੱਲ?
ਦੇਖ ਲੈ, ਮੈਂ ਤਾਂ ਤੈਨੂੰ ਹੀ ਕਹਿੰਦਾ ਸੀਗਾ।
ਹੈਂ?
ਵੀ ਗੱਲ ਚਲਾ ਲਾ।
ਲੈ, ਮੈਂ ਤਾਂ ਕਿੱਦਣ ਦੀ ਕਹਿੰਦੀ ਆ।
ਹਾਂ।
ਤੂੰ ਹਾਂ ਵੀ ਕਰੇਂ।
ਮੇਰੀ ਤਾਂ ਹਾਂ ਹੀ ਆ।
ਚੱਲ ਠੀਕ ਹੈ, ਫਿਰ ਮੈਂ ਕਰਦੀ ਆ ਗੱਲ, ਚੰਗਾ?
ਹਾਂ।
ਚੱਲ ਠੀਕ ਹੈ, ਮੈਂ ਚੱਲਦੀ ਆ ਫਿਰ, ਹੈਂ?
ਠੀਕ ਹੈ।
ਹਾਂ।
ਹਾਏ ਓਏ ਰੱਬਾ, ਅੱਜ ਤਾਂ ਨਾ ਕੀੜੀ ਦੇ ਘਰੇ ਨਰੈਣ ਵਾਲੀ ਗੱਲ ਹੋ ਗਈ। ਜੇ ਕਿਤੇ ਮੈਂ ਸਵੇਰੇ ਕੁਛ ਹੋਰ ਮੰਗ ਲੈਂਦਾ, ਅੱਜ ਤਾਂ ਉਹ ਵੀ ਪੂਰਾ ਹੋ ਜਾਣਾ ਸੀ। ਮੈਂ ਤਾਂ ਬਸ ਐਂ ਮੰਗ ਬੈਠਾ ਵੀ ਕਿਤੇ ਭਰਜਾਈ ਹੀ ਦਿਖ ਜੇ। ਲੈ ਦਿਖ ਗਈ। ਚੱਲ ਰੱਬਾ, ਕੋਈ ਗੱਲ ਨਹੀਂ। ਨਾਲੇ ਆਹ ਖਿੱਲਾਂ ਤੇ ਭੁਜੀਆ, ਇਹ ਥੋੜਾ ਮੈਂ ਖਾਣਾ, ਇਹ ਤਾਂ ਮੈਂ ਹੌਲੀ ਹੌਲੀ ਖਾਊਂ। ਭਰਜਾਈ ਹੱਥ ਲਾ ਕੇ ਗਈ ਐ। ਲੈ ਇਹਨੂੰ ਸਾਂਭ ਕੇ ਰੱਖਦਾ ਮੈਂ ਕਿਰਾ।
ਲੋੜਾ ਪੈ ਗਿਆ, ਘੰਟਾ ਹੋ ਗਿਆ ਚਾਹ ਕਹੀ ਨੂੰ। ਉਹ ਚਾਹ ਲਿਆ ਦੇ ਗੇਜੂ ਦੀ ਮੰਮੀ।
ਆਉਣੀ ਆ।
ਘੰਟਾ ਲਾਤਾ ਮੈਨੂੰ ਉੱਥੇ, ਤਾਸ਼ ਵਾਲੇ ਡਿੱਕੀ ਜਾਂਦੇ ਹੋਣੇ ਆ।
ਹੋਰ ਤਾਸ਼ ਵਾਲਿਆਂ ਦੀ ਫਿਕਰ ਰਹਿੰਦਾ ਸਾਰਾ ਦਿਨ, ਘਰ ਦਾ ਤਾਂ ਕੋਈ ਫਿਕਰ ਨਹੀਂ।
ਇਹੋ ਜਿਹਾ ਕੀ ਖੋਆ ਕੱਢਣ ਲੱਗ ਗਏ ਸੀ, ਘੰਟਾ ਲਾਤਾ ਚਾਹ ਤੇ।
ਤੱਤੀ ਆ ਨਾਲੇ ਚਾਹ। ਖੋਆ
ਮਾੜਾ ਮੋਟਾ ਮਿੱਠਾ ਤਾਂ ਫੂਕ ਲਿਆ ਕਰੋ।
ਬਾਹਲਾ ਮਿੱਠਾ ਨਹੀਂ ਪੀਈਦਾ ਹੁੰਦਾਗਾ, ਸ਼ੂਗਰ ਹੋ ਜਾਂਦਾ ਹੈ।
ਮੈਨੂੰ ਕੁਛ ਨਹੀਂ ਹੁੰਦਾ।
ਲੈ ਉਹਨਾਂ ਦੀ ਬੁੜੀ ਨੂੰ ਦੇਖ ਲੈ, ਉਹ ਪਈ ਆ ਮੰਜੇ 'ਚ ਸ਼ੂਗਰ ਨਾਲ। ਹੋਰ ਹੁਣ?
ਤੇ ਉਹ ਕਰਤਾਰੋ ਕਹਿੰਦੀ ਮੰਨਾ ਤੁਹਾਡੇ ਘਰੋਂ ਹੀ ਰਹਿੰਦਾ, ਲੈ ਮੈਨੂੰ ਕਹਿੰਦੀ।
ਕਿਉਂ, ਤੈਨੂੰ ਕੀ ਤਕਲੀਫ ਹੁੰਦੀ ਹੈ ਕਿ?
ਉਹ ਸਾਡਾ ਆਪਦਾ ਜਵਾਕ ਆ।
ਹਾਂ।
ਬਸ ਲੋਕ ਵੀ ਸੜਦੇ ਆ। ਮਾੜੀ ਜੀ ਤੂੰ ਘਰੇ ਵੱਧ ਰਿਹਾ ਕਰ, ਐਵੇਂ ਤੂੰ ਨਾ ਲੋਕਾਂ ਦੇ ਕੋਲੇ ਕੱਛਣ ਜਾਇਆ ਕਰ ਪਿੰਡ 'ਚ।
ਕਿਹਦੇ ਕੋਲੇ ਹੁਣ ਦੁੱਖ ਸੁੱਖ ਤਾਂ ਅਗਲੇ ਜਾਣਾ ਹੈ, ਕੋਈ ਖਾਰੀ ਬਿਮਾਰੀ ਹੁੰਦੀ ਹੈ, ਸੌ ਕਿਸੇ ਦਾ ਪਤਾ ਸੱਤਾ ਲੈਣਾ ਹੁੰਦਾਗਾ ਹਨਾ, ਫੇਰ ਤਾਂ ਜਾਣਾ ਹੀ ਪੈਂਦਾ ਹੈ।
ਤੂੰ ਦੁਪਹਿਰ ਵੇਲੇ ਜਾ ਵੜਿਆ ਕਰ, ਦੁਪਹਿਰ ਵੇਲੇ ਮੈਂ ਘਰੇ ਆ ਜਾਣਾਗਾ।
ਮੰਨਾ ਕੀ ਮੂੰਹ ਚ ਪਾਉਂਦਾ ਕਿਸੇ ਨੂੰ? ਜਦੋਂ ਉਹਨਾਂ ਦੇ ਜਾਂਦਾ ਮੰਨਾ, ਉਦੋਂ ਤਾਂ ਮਿਰਚਾਂ ਨਹੀਂ ਲੱਗਦੀਆਂ। ਜੇ ਮੰਨਾ ਸਾਡੇ ਘਰੇ ਆ ਜਾਂਦਾ ਹੈ, ਤਾਂ ਉਹ ਮਾੜਾ ਹੋ ਜਾਂਦਾ ਹੈ। ਮੰਨਾ ਕੀ ਐ ਤੁਰਿਆ ਫਿਰਦਾਗਾ?
ਉਹ ਬਸ ਲੋਕਾਂ ਦੇ ਕੀ ਮੂੰਹ ਫੜ ਲੈਣਾ।
ਹਾਂ।
ਤੂੰ ਆਪਦਾ ਘਰੇ ਰਿਹਾ ਕਰ ਦੁਪਹਿਰ ਦੁਆਲੇ।
ਉਹ ਤਾਂ ਮੱਚਦੀ ਐ ਆਪਣੇ ਤੇ, ਇੰਨਾ ਕੁ ਮੱਚਦੀ ਐ ਨਾ ਬਸ। ਜੇ ਤਾਂ ਮੰਨਾ ਉਹਨਾਂ ਦੇ ਘਰੇ ਰਹਿਣ ਲੱਗ ਜੇ ਫੇਰ ਤਾਂ ਠੀਕ ਐ। ਹੁਣ ਉਹਨੂੰ ਆਏਂ ਐ ਵੀ ਕਿਤੇ ਇਹ ਉਹ ਨੇੜੇ ਚ ਲਾਉਂਦੇ ਆ, ਕਿਤੇ ਮੰਨੇ ਦੀ ਜ਼ਮੀਨ ਨਾ ਲੈ ਲੈਣ।
ਨਹੀਂ ਨਹੀਂ, ਪਹਿਲਾਂ ਮੰਨਾ ਉਹਨਾਂ ਦੇ ਕੰਮ ਧੰਦਾ ਬਹੁਤ ਕਰਾਉਂਦਾ ਰਿਹਾ, ਉਹਨੂੰ ਐ ਵੀ ਹੁਣ ਇਹਨਾਂ ਦੇ ਨਾ ਕੰਮ ਕਰਾਉਣ ਲੱਗ ਜੇ।
ਹਾਂ।
ਆਹ ਰੌਲਾ ਸਾਰਾ।
ਮੰਨਾ ਕਿੱਥੇ ਕੰਮ ਕਰਾਉਂਦਾ ਹੈ, ਉਹਦਾ ਟੌਰ ਤੇ ਰਹਿੰਦਾਗਾ। ਮੰਨਾ ਤਾਂ ਹੁਣ ਦਾੜ੍ਹੀ ਵੀ ਕਾਲੀ ਕਰਨ ਲੱਗ ਗਿਆ।
ਉਹ ਮੈਂ ਵੀ ਨਾ ਸੱਥ ਚੋਂ ਤਾਸ਼ ਵਾਲੇ ਡਿੱਕੀ ਜਾਂਦੇ ਤਾਂ ਬੋਲ ਮਾਰਿਆ ਸੀ, ਮੈਂ ਕਿਹਾ ਦੋ ਬਾਜੀਆਂ ਲਾ ਆਵਾਂਗੇ।
ਛੱਡ ਦੇ ਤੂੰ ਬਾਜ਼ੀਆਂ ਲਾਉਣੀਆਂ, ਉਹੀ ਤੂੰ ਘਰੇ ਰਹਿ ਪਿਆ ਕਰ, ਛੱਡ ਦੇ ਖਹਿੜਾ।
ਉਹ ਟਾਈਮ ਪਾਸ
ਮੰਨ ਲੈ ਕਿਸੇ ਕੰਜਰ ਦੀ। ਹਾਂ, ਸਾਰਾ ਦਿਨ ਉੱਥੇ ਤਾਸ਼ ਕੁੱਟੀ ਜਾਂਦਾ, ਉੱਥੇ ਚੁਗਲੀਆਂ ਕਰਦੇ ਆ ਬੁੜੇ ਸਾਰੇ ਜਿੱਥੇ ਤਾਸ਼ ਖੇਡਦੇ ਆ।
ਗੇਜਾ ਕਿੱਧਰ ਗਿਆ ਆਪਣਾ ਗੇਜਾ?
ਗੇਜਾ ਖੇਤ ਗਿਆ ਹੋਣਾ, ਹੋਰ ਗੇਜੇ ਨੇ ਵਿਚਾਰੇ ਨੇ ਕੀ ਕਰਨਾਗਾ।
ਖੇਤ ਕੀ ਕਰਦਾ ਅੱਜ?
ਹੈਂ?
ਖੇਤ ਕੀ ਕਰਦਾ?
ਖੇਤ ਬਸ ਦੇਖਣ ਗਿਆ ਹੋਣਾ ਕੁਛ ਜੀਰੀ ਜੂਰੀ, ਨਰਮਾ ਜਿਹਾ ਬੀਜਿਆ ਪਿਆ ਆਪਣਾ, ਉਹ ਵੀ ਚੁਗਣ ਵਾਲਾਗਾ।
ਚੱਲ ਹੁਣ ਇਹਨੂੰ ਗੇਜੇ ਨੂੰ ਕਹਿ ਦੀ ਐਵੇਂ ਰਿਸ਼ਤੇਦਾਰੀਆਂ 'ਚ ਨਾ ਤੁਰਿਆ ਫਿਰੇ, ਹੁਣ ਫਸਲ ਦਾ ਟਾਈਮ ਆ, ਹੁਣ ਸਾਂਭ ਲੈ। ਮੇਰੇ ਤਾਂ ਆਖੇ ਘੱਟ ਲੱਗਦਾ ਉਹ।
ਤੂੰ ਕਹਿ ਦੀਂ, ਮੇਰੇ ਕਿਹੜਾ ਬਾਹਲਾ ਲੱਗਦੇ ਨੇ। ਵਿਚਾਰਾ ਨਰਮ ਆ, ਹੁਣ ਤਾਂ ਜਿਵੇਂ ਕਹਿ ਦਿੰਦੇ ਉਵੇਂ ਕਰ ਲੈਂਦਾ। ਉਹ ਕੀ ਕਹਿੰਦਾ ਕਿਸੇ ਨੂੰ? ਉਹ ਤਾਂ ਤਾਸ਼ ਖੇਡਣ ਵੀ ਨਹੀਂ ਜਾਂਦਾ ਤੇਰੇ ਵਾਂਗੂ।
ਤੇ ਜੇ ਹੁਣੇ ਤਾਸ਼ ਖੇਡਣ ਲੱਗ ਜੂ ਫਿਰ ਤਾਂ ਕਰੀ ਖੜਾ ਕਮਾਇਆ। ਹੁਣ ਸਹੀ ਤਾਂ ਮੈਂ ਤਾਂ ਬੁੜਾ ਹੋਇਆ ਪਿਆਗਾ, ਮਾੜਾ ਮੋਟਾ ਗੇੜਾ ਬਾੜਾ ਮਾਰ ਲੈਣਾ ਖੇਤ।
ਬੁੜੇ ਨੂੰ ਕਿ ਇੱਥੋਂ ਬੁੜੇ ਫਿਰਦੇ ਨੇ ਤੁਰੇ, ਐਂ ਕਰਦੇ ਜਿਹੜੇ ਸੀਰੀ ਰਲਦੇ ਨੇ ਆਪਣੇ ਵਰਗੇ, ਤੇ ਉਹ ਵੀ ਤਾਂ ਕੰਮ ਕਰਕੇ ਖਾਂਦੇ ਨੇ।
ਚਲ ਐਂ ਕਰੀ, ਮੇਰਾ ਦੂਜਾ ਚਾਦਰਾ ਨਹੀਂ ਯਾਰ, ਆਹ ਥੋੜਾ ਜਿਹਾ ਕਰੜਾ ਜਿਹਾ, ਇਹ ਨਾ ਲੱਤਾਂ ਜਿਹੀਆਂ ਖਾਂਦਾ ਗਾ।
ਚੱਲ ਕੋਈ ਨਹੀਂ, ਦੇ ਦਿੰਨੀ ਆ।
ਕਾਲੀਆਂ ਡੱਬੀਆਂ ਵਾਲਾ ਉਹ ਘੋ ਕੇ ਦੇ ਹੱਥ ਨੇ, ਮੈਂ ਨਹਾਊਂਗਾ ਨਾ, ਲੱਤਾਂ ਜਿਹੀਆਂ ਖਾਂਦਾ ਪਤਾ ਨਹੀਂ ਕਾਹਤੋਂ।
ਚੰਗਾ, ਇੱਕ ਵਾਰ ਤੂੰ ਤਾਂਸ ਖੇਡਿਆ, ਫਿਰ ਦੇ ਦੂੰਗੀ।
ਨਿਉੜਾ ਪੈ ਗਿਆ ਘਰੇ ਲੈ, ਦੋ ਡੋਟਰੂ ਉਹ ਵੀ ਉਲਝੀਆਂ ਰਹਿੰਦੀਆਂ ਵੀ ਟਾਈਮ ਨਾਲ ਚਾਹ ਪਾਣੀ ਫੜਾਓ ਬੰਦੇ ਨੂੰ। ਜੋ ਸ਼ੋਰ ਜਾਂ ਨਾ ਉਹ ਕੋਈ ਆਈ ਗਈ ਦਿੰਦਾ ਵੀ ਕੀ ਕਰਦਾ ਕੀ ਨਾ, ਖੁਰਨੀਆਂ ਚ ਏਡੇ ਏਡੇ ਡੱਕੇ ਪਏ ਆ। ਪਹਿਲਾਂ ਵਾਲੇ ਕੰਮ ਕਿੱਥੇ ਰਹਿ ਗਏ।
ਨੱਕਾ ਲਾਤਾ ਤੇ ਬਸ ਲਾਸਟ ਪਾਣੀ ਆ, ਤੜਕੇ ਆਊਗੀ ਲਾਈਟ ਹੁਣ ਲੋੜ।
ਹੋਰ ਉਹ ਕੀ ਹਾਲ ਹੈ?
ਹੋਰ ਬਾਈ ਕੀ ਹਾਲ ਆ ਮੰਨੇ?
ਵਧੀਆ ਵਧੀਆ, ਕਿਵੇਂ ਹੈ?
ਠੀਕ ਆ, ਵਧੀਆ ਬਾਈ ਵਧੀਆ।
ਹਾਂ ਹਾਂ।
ਕਿਵੇਂ, ਕਿੱਧਰ ਫਿਰਦਾ ਹੈ?
ਉਹ ਮੈਂ ਤਾਂ ਯਾਰ ਨਾ ਖੇਤ ਗੇੜਾ ਮਾਰਨ ਆ ਗਿਆ। ਉਹ ਲਾਸਟ ਪਾਣੀ ਸੀ, ਮੈਂ ਤਾਂ ਕੱਲ ਨਵੇੜਤਾ ਕੰਮ।
ਠੀਕ ਆ। ਅੱਛਾ, ਤੂੰ ਲਾਤਾ?
ਮੈਂ ਤਾਂ ਲਾਤਾ, ਮੈਂ ਤਾਂ ਅੱਜ ਹਾਂ।
ਚੱਲ ਵਧੀਆ ਬਾਈ, ਮੇਰਾ ਵੀ ਲਾਸਟ ਹੀ ਸੀ ਬਾਈ, ਨੱਕੇ ਲਾਤੇ, ਮੈਂ ਹੱਥ ਧੋਈ ਜਾਂਦਾ ਸੀ, ਮੈਂ ਜਾਣਾ ਸੀ ਰੱਤ ਕੇ ਤੇ ਮੈਂ ਕਿਹਾ ਚੱਲ ਯਾਰ ਬਾਈ ਨੂੰ ਨਾਲ ਲੈ ਕੇ ਚੱਲਾਂਗੇ, ਮੈਂ ਤੇਰੇ ਕੋਲ ਹੀ ਆਉਂਦਾ ਸੀ।
ਅੱਛਾ ਅੱਛਾ।
ਚੱਲ ਤੂੰ ਵਧੀਆ ਹੋਇਆ ਮੇਰੇ ਕੋਲ ਆ ਗਿਆ, ਤੇਰੀ ਉਮਰ ਬਹੁਤ ਵੱਡੀ ਆ ਯਾਰ।
ਓਹੋ, ਮੈਂ ਤਾਂ ਜਮਾਂ ਹੀ ਵਿਹਲਾ, ਬਾਗ ਚੱਲਦੇ ਆ।
ਚੱਲ ਗਏ ਫਿਰ ਤੇ? ਚੱਲ ਬਾਈ, ਚੱਕ ਸਕੂਟਰੀ।
ਹੋਰ ਹੋਰ ਚੱਲਦੇ ਹਾਂ, ਨਾਲੇ ਕੁਛ ਬਣਾਉਣੇ ਆ ਪ੍ਰੋਗਰਾਮ।
ਚੱਲ ਫਿਰ ਅੱਜ ਹੱਥ ਨੇ ਬਹਿਨੇ ਆਪਾਂ।
ਹਾਂ ਹਾਂ,
ਠੀਕ। ਹੋਰ ਫਿਰ?
ਵਧੀਆ। ਨਹੀਂ ਯਾਰ, ਮੈਨੂੰ ਐਂ ਦੱਸ, ਆਹਾ ਜਿਹੜਾ ਤੂੰ ਆਹ ਸਿਸਟਮ ਜਿਹਾ ਲਿਆ, ਫਿਰ ਇਹਦਾ ਭਰਜਾਈ ਕੀ ਕਰਦੀ ਹੁੰਦੀ?
ਇਹ ਤਾਂ ਬਾਈ ਯਾਰ ਕਰਵਾ ਚੌਥ ਦਾ।
ਅੱਛਾ, ਫੇਰ?
ਹਾਂ, ਬਸ ਹੁੰਦੇ ਹੋਣਾ ਕੀ ਆ ਯਾਰ, ਹੁਣ ਚੰਦ ਚੜੂਗਾ ਜਦੋਂ ਤੇ ਤੇਰੇ ਦੀ ਭਰਜਾਈ ਛਾਨਣੀ ਜਾਲੀ ਹੋਈ ਹੁੰਦੀ ਜਿਹੜੀ ਆਪਣੀ, ਉਹਦੇ ਵਿੱਚ ਦੀ ਮੂੰਹ ਵੇਖੂਗੀ ਉਹ।
ਹਾਂ ਹਾਂ ਹਾਂ, ਤੇਰਾ।
ਹਾਂ, ਜਦੋਂ ਉਸ ਤੋਂ ਬਾਅਦ ਫਿਰ ਅਸੀਂ ਜਦੋਂ ਉਹਨੇ ਵਰਤ ਵਧਾ ਕੇ ਉਦੋਂ ਅਸੀਂ ਇਕੱਠੇ ਰੋਟੀ ਖਾਵਾਂਗੇ।
ਅੱਛਾ,
ਉਹ ਮੇਰੇ ਮੂੰਹ 'ਚ ਬੁਰਕੀਆਂ ਪਾਊ, ਮੈਂ ਉਹਦੇ ਮੂੰਹ 'ਚ ਪਾਊ।
ਸੱਚੀ?
ਮੈਂ ਕਹਿੰਦਾ ਪੁੱਛਦਾ ਆਨੰਦ ਹੀ ਆਨੰਦ।
ਆ ਗਏ ਜੀ ਤੁਸੀਂ?
ਹਾਂਜੀ। ਹੋਰ ਕਿਵੇਂ, ਕੁਛ ਖਾਦਾ ਪੀਤੀ ਨਹੀਂ ਫਿਰ ਤੁਸੀਂ ਸਵੇਰ ਦਾ?
ਲੈ ਮੈਂ ਕੀ ਖਾਣਾ ਸੀ ਜੀ, ਕਰਵਾ ਚੌਥ ਦਾ ਵਰਤ ਪਤਾ ਕਿਵੇਂ ਹੁੰਦਾ? ਬਸ ਸਵੇਰੇ ਖਾਣਾ ਹੁੰਦਾ ਜਿਹੜਾ ਕੁਛ ਖਾਣਾ, ਥੋੜਾ ਜਿਹਾ ਉਹ ਵੀ ਚੂਰੀ ਸਰਗੀ ਦੇ ਤੌਰ ਤੇ, ਫਿਰ ਤਾਂ ਚੰਦ ਦੇਖ ਕੇ ਖਾਈਦਾ ਹੁੰਦਾ।
ਆ ਲੈ ਫਿਰ, ਮੈਂ ਤੇਰੇ ਵਾਸਤੇ ਫਰੂਟ ਲੈ ਕੇ ਆਇਆ ਸੀ ਹੈਂ, ਤੇ ਫਿਰ ਤੁਸੀਂ ਖਾਓ।
ਲੈ ਐ ਕਿਵੇਂ ਖਾ ਲਾਂ ਜੀ, ਚੰਦ ਨਿਕਲੂਗਾ ਫੇਰ ਹੀ ਖਾਊਂਗੀ ਜੀ, ਫਿਰ ਥੋੜਾ ਮੂੰਹ ਦੇਖੂੰਗੀ ਮੈਂ ਛਾਣਨੀ ਵਿੱਚ ਦੀ।
ਹੋਰ? ਓਹੋ, ਕਾਹਦੇ ਵਾਸਤੇ? ਉਹ ਮੈਥੋਂ ਕਿੱਥੇ ਦੇਖੀ ਜਾਨੀ ਆ ਤੂੰ, ਇੰਨਾ ਟਾਈਮ ਭੁੱਖੀ ਰਹਿੰਦੀ। ਤੂੰ ਐਂ ਕਰ, ਉਹ ਚੰਨ ਤੇ ਸੂਰਜ ਵਾਲੀ ਇੱਕੋ ਹੀ ਗੱਲ ਹੁੰਦੀ ਐ। ਓਏ ਅੱਜ ਦਾ ਦਿਨ ਸੂਰਜ ਦੀ ਦੇਖ ਲਾ ਮੂੰਹ।
ਤੁਸੀਂ ਤਾਂ ਕੰਮ ਵਾਲੀਆਂ ਗੱਲਾਂ ਕਰਦੇ ਹੋ ਜੀ, ਐ ਕਿਵੇਂ ਸੂਰਜ ਦਾ ਮੂੰਹ ਦੇਖ ਲਾਂ?
ਹਾਂ,
ਜਿਹੜਾ ਰਿਵਾਜ ਆ ਉਹ ਤਾਂ ਰੀਤੀ ਰਿਵਾਜ ਹੀ ਹੈ ਨਾ।
ਹਾਏ ਓਏ, ਮੈਥੋਂ ਤੇਰੀ ਭੁੱਖ ਤਾਂ ਨਹੀਂ ਝੱਲੀ ਜਾਂਦੀ।
ਚਲੋ ਤੁਸੀਂ ਤਾਂ ਇਹੀ ਗੱਲਾਂ ਕਰੀ ਜਾਓਗੇ, ਮੈਂ ਚੱਲੀ, ਤੁਸੀਂ ਤੁਹਾਡੇ ਵਾਸਤੇ ਚਾਹ ਬਣੀ ਪਈ ਹੈ, ਉਹ ਪੀ ਲਓ।
ਉਹ ਖੜੋ ਤਾਂ ਸਹੀ ਹੈ।
ਕੀ ਹੈ ਜੀ, ਸਾਰਾ ਦਿਨ ਤੁਹਾਨੂੰ ਇਹੀ ਸ਼ਰਾਰਤਾਂ ਸੁੱਝਦੀਆਂ ਨੇਗੀਆਂ।
ਉਹ ਕਾਹਦਾ? ਓ ਯਾਰ, ਮੈਥੋਂ ਤੈਨੂੰ ਪਤਾ ਤਾਂ ਹੈਗਾ ਮੇਰਾ ਤੇਰੇ ਬਿਨਾਂ ਕਾਹਨੂੰ ਜੀ ਲੱਗਦਾ।
ਕੀ ਹੈ ਜੀ?
ਹਾਏ ਓਏ, ਜਾਨ ਹੀ ਕੱਢ ਕੇ ਲੈ ਗਈ।
ਓਏ ਉੱਠ। ਓਏ, ਕੀ ਹੋਇਆ ਤੈਨੂੰ ਯਾਰ?
ਹਾਂ ਚਾਚੀ।
ਕੀ ਗੱਲ, ਤੁਸੀਂ ਕਿਹੜੇ ਵੇਲੇ ਦੇ ਇੱਥੇ ਹੀ ਬੈਠੇ ਹੋ? ਸੌਂ ਤਾਂ ਨਹੀਂ ਗਏ ਕਿਤੇ?
ਉਹ ਨਾ, ਹਾਂ, ਆਹਾ ਸਮਾਨ ਜਾ ਲੈ ਕੇ ਆਇਆ ਸੀਗਾ।
ਹਾਂ, ਤੇ ਤੂੰ ਕੀ ਕਰਦਾ ਸੀ?
ਉਹ ਮੈਂ ਆਖਿਆ ਚੱਲ ਮੈਂ ਵੀ ਤੇਰੇ ਨਾਲ ਜਾਣਾ ਯਾਰ, ਤੇ ਮੈਂ ਤਾਂ ਬਸ ਫਿਰ ਹੁਣ ਆਪਣਾ ਘਰੇ ਜਾਣਾ, ਘਰੇ ਜਾਣਾ।
ਮੈਂ ਤਾਂ ਸਮਾਨ ਲੈ ਕੇ ਆਇਆ ਸੀ ਬੇਬੇ।
ਫਿਰ ਤੈਨੂੰ ਵੀ ਨੀਂਦ ਆ ਗਈ ਸੀ?
ਬਸ ਮੈਨੂੰ ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ। ਤੈਨੂੰ ਕਾਹਦੇ ਵਾਸਤੇ ਲੈ ਕੇ ਗਿਆ ਸੀ ਨਾਲ?
ਉਹ ਬਸ ਰਾਹ ਚੋਂ ਚੜ ਗਿਆ, ਕਹਿੰਦਾ ਮੈਂ ਤੇਰੇ ਨਾਲ ਜਾਣਾ।
ਨਾਲ ਤੈਨੂੰ ਇਹਨੂੰ ਨਾਲ ਟੰਗੀ ਰੱਖਿਆ ਕਰ ਹਰ ਟਾਈਮ। ਹਰ ਇੱਕ ਚੀਜ਼ ਤੇ ਨਜ਼ਰ ਇਹਦੀ।
ਚੱਲ ਚੰਗਾ। ਮੈਂ ਜਾਣਾ, ਚੰਗਾ।
ਦੇਖ ਹੁਣ ਕਿੱਥੇ ਜਾਂਦਾ।